8 ਲੱਖ ਦੀ ਡਿਮਾਂਡ ਦੇ ਵਿੱਚ ਆਪਾਂ ਤੁਹਾਡੇ ਖਾਤਰ ਘਰ ਲੈ ਕੇ ਪਹੁੰਚੇ ਹਾਂ। ਪੂਰਾ ਵਧੀਆ ਬਣਿਆ ਹੋਇਆ ਤੇ ਪੂਰਾ ਖੁੱਲਾ ਡੁੱਲਾ ਹੈ। ਤੁਸੀਂ ਦੇਖੋਗੇ ਤੁਹਾਨੂੰ ਰੇਟ ਵੀ ਪਸੰਦ ਆਊਗਾ, ਘਰ ਵੀ ਪਸੰਦ ਆਊਗਾ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲ ਘਰ ਹੈ, ਕੋਠੀ ਹੈ, ਮਕਾਨ ਕਿਸੇ ਵੀ ਏਰੀਆ 'ਚ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਆਪਣੇ ਚੈਨਲ ਦਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ 7380 ਪੂਰਾ 26173। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਲੱਗ ਜਾਊਗੀ। ਪੂਰਾ ਵਧੀਆ ਆਪਾਂ ਤੁਹਾਡੇ ਸਾਰਿਆਂ ਵਾਸਤੇ ਘਰ ਲੈ ਕੇ ਪਹੁੰਚੇ ਹਾਂ। ਰੇਟ ਬਹੁਤ ਆਪਾਂ ਨੂੰ ਘੱਟ ਅੱਜ ਮਿਲੂਗਾ ਜੀ, ਸਿਰਫ 8 ਲੱਖ ਰੁਪਈਆ ਇਹਨਾਂ ਨੇ ਡਿਮਾਂਡ ਪਾਈ ਹੈ। 8 ਲੱਖ ਰੁਪਈਆ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮਾੜਾ ਮੋਟਾ ਬਹਿ ਕੇ ਹੋਰ ਵੀ ਘਾਟਾ ਵਾਧਾ ਹੋ ਜਾਊਗਾ। ਪੂਰਾ ਖੁੱਲਾ ਡੁੱਲਾ ਘਰ ਹੈ, ਵਧੀਆ ਬਣਿਆ ਹੋਇਆ। ਜੇ ਆਪਾਂ ਪਸ਼ੂ ਰੱਖਣੇ ਆ ਤਾਂ ਆਪਾਂ ਨੂੰ ਸ਼ੈੱਡ ਆਪਾਂ ਨੂੰ ਮਿਲ ਜੂਗਾ। ਜਦੋਂ ਆਪਾਂ ਮੇਨ ਗੇਟ ਰਾਹੀਂ ਐਂਟਰੀ ਕਰਦੇ ਹਾਂ, ਪਹਿਲਾਂ ਆਪਾਂ ਨੂੰ ਪੂਰਾ ਵੱਡਾ ਸ਼ੈੱਡ ਹੀ ਮਿਲੂਗਾ। ਤੁਸੀਂ ਦੇਖੋ ਮਾਲਕ ਜਿਹੜੇ ਆਪ ਨੇ ਕਾਫੀ ਪਸ਼ੂਆਂ ਦੇ ਸ਼ੌਕੀਨ ਨੇ ਤੇ ਪਸ਼ੂ ਕਾਫੀ ਖੜੇ ਵੀ ਆ, ਦੇਖ ਲਓ। ਤੇ ਖੁੱਲਾ ਡੁੱਲਾ ਆਪਾਂ ਨੂੰ ਘਰ ਮਿਲੂਗਾ, ਜਿਹੜਾ ਵਿਹੜਾ ਹੋਊਗਾ ਸਾਰੇ ਦਾ ਸਾਰਾ ਆਪਾਂ ਨੂੰ ਪੱਕਾ ਮਿਲੂਗਾ ਜੀ। ਤੇ ਮਾਲਕਾਂ ਕੋਲੇ ਕਾਫੀ ਸੰਦ ਸੰਧੇੜੇ ਵੀ ਹੈਗੇ ਆ ਤੇ ਵਿਹੜੇ ਦੇ ਵਿੱਚ ਕਾਫੀ ਪਏ ਆ, ਤੁਸੀਂ ਦੇਖ ਲਓ। ਤੇ ਜਗ੍ਹਾ ਕਾਫੀ ਖੁੱਲੀ ਡੁੱਲੀ ਆ, ਸੰਦ ਸੰਧੇੜਾ ਕਾਫੀ ਪਿਆ ਗਾ, ਤਾਂ ਕਰਕੇ ਥੋੜਾ ਜਿਹਾ ਆਪਾਂ ਨੂੰ ਇਦਾਂ ਲੱਗ ਰਿਹਾ ਜੀ। ਬਾਕੀ ਬਾਥਰੂਮ ਬੂਥਰੂਮ ਪੂਰਾ ਵਧੀਆ ਤੇ ਪਾਣੀ ਦੀ ਸਪਲਾਈ ਵਧੀਆ, ਘਰ ਪੂਰਾ ਵਧੀਆ ਬਣਿਆ ਹੋਇਆ, ਰੇਟ ਬਹੁਤ ਘੱਟ ਹੈ। ਤੇ ਸਾਰਾ ਕੁਝ ਆਪਾਂ ਦੇਖਦੇ ਹਾਂ, ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਬਾਕੀ 8 ਲੱਖ ਤੁਹਾਨੂੰ ਰੇਟ ਮਿਲੂਗਾ। ਤੇ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ? ਘਰ ਤੁਸੀਂ ਦੇਖ ਹੀ ਲਿਆ ਜੀ, ਥੋੜਾ ਬਹੁਤਾ ਵਿਹੜਾ ਦੇਖ ਲਿਆ ਤੇ ਫਰੰਟ ਤੋਂ ਦੇਖ ਲਿਆ ਤੇ ਬਾਥਰੂਮ ਤੁਸੀਂ ਦੇਖ ਰਹੇ ਹੋ। 8 ਲੱਖ ਰੁਪਈਆ ਡਿਮਾਂਡ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ ਜੀ ਜਿੰਨੇ ਤੁਸੀਂ ਦੇਖ ਰਹੇ ਹੋ। ਬਾਕੀ ਬਾਥਰੂਮ ਬਹੁਤ ਵਧੀਆ ਇਹਨਾਂ ਨੇ ਸੋਹਣਾ ਤਿਆਰ ਕਰਵਾਇਆ ਹੋਇਆ ਤੇ ਬਾਥਰੂਮ ਦੇ ਨਾਲ ਹੀ ਆਪਾਂ ਨੂੰ ਇੱਕ ਥੋੜੀ ਜਗ੍ਹਾ ਮਿਲ ਜੂਗੀ, ਜੇ ਆਪਾਂ ਮਤਲਬ ਕਿ ਇੱਥੇ ਕੱਪੜੇ ਧੋਣੇ ਆ ਤੇ ਆਪਣੀ ਮਸ਼ੀਨ ਵੀ ਪਈ ਹੈ ਕੱਪੜੇ ਧੋਣ ਵਾਲੀ, ਤੁਸੀਂ ਦੇਖ ਹੀ ਰਹੇ ਹੋ ਜੀ। ਕਾਫੀ ਜਗ੍ਹਾ ਆਪਾਂ ਨੂੰ ਮਿਲ ਜੂਗੀ। ਬਾਕੀ ਬਾਹਰਲੀ ਸਾਈਡ ਆਪਾਂ ਨੂੰ ਇੱਕ ਕੱਚੀ ਰਸੋਈ ਵੀ ਮਿਲ ਜੂਗੀ, ਜਿਹੜੀ ਆਪਣੀ ਪਿੰਡਾਂ ਦੇ ਵਿੱਚ ਆਮ ਹੁੰਦੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਹੜੇ ਪਿੰਡਾਂ 'ਚ ਰਹਿੰਦੇ ਆ ਜੀ। ਤੇ ਆਪਾਂ ਨੂੰ ਮਤਲਬ ਕਿ ਜਦੋਂ ਤੱਕ ਕੱਚੀ ਰਸੋਈ ਨਾ ਮਿਲੇ ਉਦੋਂ ਤੱਕ ਤਾਂ ਗੱਲ ਹੀ ਨਹੀਂ ਬਣਦੀ, ਕਿਉਂਕਿ ਚੁੱਲ੍ਹਾ ਚੌਂਕਾ ਆਪਣਾ ਜਿਹੜਾ ਹੁੰਦਾ ਰੋਟੀ ਟੁੱਕ ਵਾਲਾ ਉਹ ਬਾਹਰ ਹੀ ਹੁੰਦਾ ਹੈਗਾ। ਤੇ ਅੰਦਰ ਆਪਾਂ ਪਹੁੰਚ ਗਏ ਜੀ। ਤੇ ਪਹਿਲਾਂ ਆਪਾਂ ਨੂੰ ਲੋਬੀ ਮਿਲ ਜੂਗੀ, ਲੋਬੀ ਚਾਹੇ ਮੰਨ ਲਓ ਆਪਣਾ ਬਰਾਂਡਾ। ਤੇ ਰਸੋਈ ਵਗੈਰਾ ਵਧੀਆ ਮਿਲ ਜੂਗੀ, ਰਸੋਈ ਪੂਰੀ ਖੁੱਲੀ ਡੁੱਲੀ ਵਧੀਆ ਬਣੀ ਹੋਈ ਆ, ਪੂਰਾ ਵੱਡਾ ਆਪਾਂ ਨੂੰ ਬਰਾਂਡਾ ਮਿਲ ਜੂਗਾ ਤੇ ਸਾਰਾ ਕੁਝ ਹੀ ਵਧੀਆ ਜੀ।
ਤੇ ਘਰ ਪੂਰਾ ਵਧੀਆ ਬਣਾਇਆ ਹੋਇਆ ਇਹਨਾਂ ਨੇ ਤੇ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਕਮਰੇ ਵੀ ਆਪਾਂ ਦੇਖਾਂਗੇ ਤੇ ਰਸੋਈ ਤੁਸੀਂ ਦੇਖ ਰਹੇ ਹੋ। ਬਾਕੀ ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਜੀ, 8 ਲੱਖ ਰੁਪਈਆ ਡਿਮਾਂਡ ਹੈ, ਇੱਕ ਵਾਰੀ ਘਾਟਾ ਵਾਧਾ ਕੀਤਾ ਜਾਊਗਾ ਜੀ। ਬਾਕੀ ਕਮਰੇ ਵਗੈਰਾ ਵਧੀਆ ਬਣੇ ਹੋਏ ਨੇ ਤੇ ਜਗ੍ਹਾ ਦੀ ਕੋਈ ਕਮੀ ਨਹੀਂ ਹੈਗੀ। ਪੂਰਾ ਖੁੱਲ੍ਹਾ ਡੁੱਲਾ ਕੰਮ ਹੈ ਜੀ, ਪੂਰੀ ਖੁੱਲ੍ਹੀ ਡੁੱਲੀ ਗੱਲਬਾਤ ਹੈ। ਸਾਰਾ ਕੁਝ ਤੁਹਾਨੂੰ ਮੈਂ ਦਿਖਾਈ ਰਿਹਾ। ਆਹ ਤੁਸੀਂ ਕਮਰਾ ਦੇਖ ਲਓ ਤੇ ਲਾਈਟਿੰਗ ਦਾ ਸਾਰਾ ਕੰਮ ਹੋਇਆਗਾ ਜੀ। ਬਾਕੀ ਪਲਾਸਟਰ ਪਲੂਸਟਰ ਸਾਰਾ ਕੁਝ ਹੋਇਆਗਾ। ਤੇ ਜਿਹੜਾ ਪਿੱਛੇ ਬਰਾਂਡਾ ਤੁਸੀਂ ਦੇਖਿਆ ਸੀਗਾ, ਉਹਦੇ ਵਿੱਚ ਏਸੀ ਲੱਗਿਆ ਹੋਇਆ ਜੀ ਤੇ ਏਸੀ ਦੀ ਫਿਟਿੰਗ ਆਪਾਂ ਨੂੰ ਕੀਤੀ ਕਰਾਈ ਮਿਲ ਜੂਗੀ। ਤੇ ਵਧੀਆ ਗੱਲਬਾਤ ਹੈ ਜੀ। ਤੇ ਰੇਟ 8 ਲੱਖ ਰੁਪਈਆ, ਐਡਜਸਟਮੈਂਟ ਬਹਿ ਕੇ ਹੋ ਜਾਊਗਾ ਤੇ ਡਿਮਾਂਡ ਇੱਕ ਵਾਰੀ ਇਹਨਾਂ ਨੇ ਕੀਤੀ ਹੈ। ਬਾਕੀ ਤੁਹਾਨੂੰ ਮੈਂ ਲੋਕੇਸ਼ਨ ਕਨਫਰਮ ਕਰਵਾ ਦੇਣਾ ਜੀ। ਇਹਨਾਂ ਨੂੰ ਡਿਸਟ੍ਰਿਕਟ ਤਾਂ ਬਠਿੰਡਾ ਲੱਗਦੀ ਹੈ ਜੀ। ਮੌੜ ਮੰਡੀ ਤੋਂ 4 ਕਿਲੋਮੀਟਰ ਦੂਰੀ ਤੇ ਇਹਨਾਂ ਦਾ ਪਿੰਡ ਹੈ ਜੀ। ਮੌੜ ਮੰਡੀ ਦੇ ਲਾਗੇ ਹੀ ਹੈ ਬਿਲਕੁਲ, ਮਾੜੀ ਇਹਨਾਂ ਦਾ ਪਿੰਡ ਹੈ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਘਰ ਤਾਂ ਮਾੜੀ ਇਹਨਾਂ ਦਾ ਪਿੰਡ ਹੈ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਬਾਕੀ ਸਾਰਾ ਕੁਝ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਦਿਖਾਇਆ, ਸਾਰੇ ਕਮਰੇ ਦਿਖਾਏ ਹੈ, ਸਾਰਾ ਕੁਝ ਤੁਹਾਨੂੰ A to Z ਦੇਖਣ ਨੂੰ ਮਿਲੂਗਾ। ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਸਿਰਫ 8 ਲੱਖ ਰੁਪਈਆ। ਜਗ੍ਹਾ ਦੀ ਗੱਲ ਕਰੀਏ ਤਾਂ ਇਹਨਾਂ ਨੇ ਜਗ੍ਹਾ ਦੱਸੀ ਆ 7 ਬਿਸਵੇ, 7 ਬਿਸਵੇ ਦੇ ਵਿੱਚ ਆਹ ਘਰ ਬਣਿਆ ਹੋਇਆ। ਤੇ ਬਰਾਂਡਾ ਤੁਸੀਂ ਦੇਖ ਲਿਆ ਸੀ, ਕਮਰੇ ਤੁਸੀਂ ਦੇਖ ਹੀ ਰਹੇ ਹੋ। ਬਾਕੀ ਸਟੋਰ ਸਟੂਰ ਆਪਾਂ ਨੂੰ ਵਧੀਆ ਮਿਲ ਜੂਗਾ। ਤੇ ਵਧੀਆ ਇਹਨਾਂ ਨੇ ਘਰ ਆਪਦਾ ਬਣਵਾ ਰੱਖਿਆ ਤੇ ਇਕੱਲਾ ਰੰਗ ਨਹੀਂ ਹੋਇਆ, ਬਾਕੀ ਸਾਰਾ ਕੰਮ ਟੋਟਲੀ ਹੋਇਆਗਾ। ਤੇ ਰੰਗ ਆਪਾਂ ਕਰਵਾ ਵੀ ਸਕਦੇ ਹਾਂ, ਬਾਕੀ ਕੋਈ ਇੱਦਾਂ ਜ਼ਿਆਦਾ ਲੋੜ ਵੀ ਹੈ ਨਹੀਂ ਹਲੇ। ਜੇ ਆਪਾਂ ਕਰਵਾਉਣਾ ਜੀ, ਆਪਾਂ ਖਰੀਦਣ ਤੋਂ ਬਾਅਦ ਕਰਵਾ ਵੀ ਸਕਦੇ ਹਾਂ, ਉਹ ਵੱਖਰੀ ਗੱਲ ਹੈ। ਇੱਦਾਂ ਵੀ ਕੰਮ ਚੱਲ ਜੂਗਾ, ਇੱਦਾਂ ਵੀ ਸੋਹਣਾ ਲੱਗਦਾ ਘਰ। ਤੇ 8 ਲੱਖ ਰੁਪਈਆ ਇਹਨਾਂ ਨੇ ਕਿਹਾ ਹੈਗਾ, ਬਾਕੀ ਮੌਕੇ 'ਤੇ ਹੋਰ ਐਡਜਸਟਮੈਂਟ ਹੋ ਜੂਗੀ। ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜਿਨ੍ਹਾਂ ਦਾ ਆਹ ਘਰ ਹੈ। ਨੰਬਰ ਤੁਸੀਂ ਸਾਰੇ ਨੋਟ ਕਰ ਲਓ, ਸਕਰੀਨ 'ਤੇ ਆਪਾਂ ਦੇ ਵੀ ਰੱਖਿਆ ਜੀ। ਨੰਬਰ ਮਾਲਕ ਦਾ 86996 ਤੇ 36125। ਦੁਬਾਰਾ ਫਿਰ ਤੋਂ ਮੈਂ ਦੱਸ ਦਿੰਦਾ ਤੁਹਾਨੂੰ, 86996 36125। ਕੋਈ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਤਾਂ ਮਾਲਕ ਨਾਲ ਤੁਸੀਂ ਆਪੇ ਡਾਇਰੈਕਟ ਸਿੱਧੀ ਗੱਲ ਕਰ ਲਿਓ ਜੀ। ਇਹ ਜਿਹੜਾ ਤੁਹਾਨੂੰ ਮੈਂ ਨੰਬਰ ਦਿੱਤਾ, ਸਿੱਧਾ ਮਾਲਕ ਦਾ ਨੰਬਰ ਹੈ ਜੀ ਤੇ ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋਵੇਗੀ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ, ਸਾਰਾ ਘਰ ਤੁਸੀਂ ਦੇਖ ਲਿਆ, ਬਾਹਰ ਤੋਂ ਲੈ ਕੇ ਅੰਦਰ ਤੱਕ, ਉੱਪਰ ਨੀਚੇ ਤੋਂ ਸਾਰਾ ਕੁਝ ਤੁਹਾਨੂੰ ਮੈਂ ਦਿਖਾਤਾ। ਤੇ ਸਾਰਾ ਕੁਝ ਵਧੀਆ ਜੀ, ਕਮਰੇ ਵਧੀਆ ਆਪਾਂ ਨੂੰ ਮਿਲ ਜਾਣਗੇ ਖੁੱਲ੍ਹੇ ਡੁੱਲੇ, ਬਾਥਰੂਮ ਬਹੁਤ ਵਧੀਆ ਬਣਿਆ ਹੋਇਆ, ਬਾਕੀ ਪਾਣੀ ਦੀ ਸਪਲਾਈ ਬਹੁਤ ਵਧੀਆ ਹੈ।
ਤੇ ਮੇਨ ਗੇਟ ਵਧੀਆ ਲੱਗਿਆ ਹੋਇਆ, ਪਸ਼ੂਆਂ ਵਾਸਤੇ ਅਲੱਗ ਤੋਂ ਬਣਿਆ ਹੋਇਆ ਜੀ। ਜੇ ਆਪਾਂ ਪਸ਼ੂ ਮਤਲਬ ਕਿ ਨਹੀਂ ਵੀ ਰੱਖਣੇ ਤਾਂ ਉਹ ਜਿਹੜਾ ਛੱਤੜਾ ਹੈ, ਜੇ ਆਪਣੇ ਕੋਲੇ ਸੰਦ ਸੰਧੇੜੇ ਹੈਗੇ ਆ ਜੀ ਤਾਂ ਆਪਾਂ ਉੱਥੇ ਲਾ ਸਕਦੇ ਹਾਂ, ਉਹਨੂੰ ਆਪਾਂ ਛੋਟਾ ਵੀ ਕਰ ਸਕਦੇ ਹਾਂ। ਜੇ ਆਪਾਂ ਮਤਲਬ ਕਿ ਰੱਖਣਾ ਹੀ ਨਹੀਂ, ਸਾਰਾ ਵਿਹੜਾ ਰੱਖਣਾ ਤਾਂ ਆਪਾਂ ਉਹਨੂੰ ਮਤਲਬ ਕਿ ਪੱਟ ਵੀ ਸਕਦੇ ਹਾਂ। ਤੇ 8 ਲੱਖ ਰੁਪਈਆ ਇਹਨਾਂ ਨੇ ਇੱਦਾਂ ਹੀ ਕਿਹਾ ਜੀ, ਸਾਰੇ ਘਰ ਦਾ ਛਾਤੜਾ ਛੁਤੜਾ ਜੋ ਵੀ ਕੁਛ ਬਣਿਆ ਹੋਇਆ ਸਾਰਾ ਕੁਛ ਐਵੇਂ ਹੀ। ਤੇ ਬਾਕੀ ਤੁਸੀਂ ਮਾਲਕ ਨਾਲ ਗੱਲ ਕਰੋਗੇ, ਤੁਹਾਨੂੰ ਆਪਣੇ ਆਪ ਸਾਰਾ ਕੁਝ ਪਤਾ ਲੱਗ ਜੂਗਾ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਆ ਕਰੋ। ਰੇਟ ਤੁਹਾਨੂੰ ਕਿਵੇਂ ਦਾ ਲੱਗਿਆ ਮੈਨੂੰ ਜਰੂਰ ਦੱਸਿਓ, ਰੇਟ ਬਾਰੇ ਦੱਸਿਓ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਨੂੰ ਮੈਂ ਆਪਣਾ WhatsApp number ਦੱਸ ਦਿੰਦਾ, ਉੱਪਰ ਬਾਕੀ ਬਾਰ-ਬਾਰ ਚੱਲਦਾ ਵੀ ਰਹਿੰਦਾ ਨੰਬਰ ਆਪਣਾ 73 800 ਪੂਰਾ 26173। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਚਾਹੇ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ ਜੀ, ਚਾਹੇ ਪੰਜਾਬ 'ਚੋਂ ਦੇਖ ਰਹੇ ਹੋ, ਹਰਿਆਣੇ 'ਚੋਂ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਬਸ ਆਪਣੇ ਕੋਲ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ, 10-12 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਆ ਕਰੋ ਆਪਣੇ ਨੰਬਰ ਤੇ, ਜਿਹੜੀ ਆਪਾਂ ਐਡ ਕਰਦੇ ਹਾਂ ਬਿਲਕੁਲ ਫਰੀ ਦੇ ਵਿੱਚ ਕਰਦੇ ਹਾਂ ਜੀ। ਕੋਈ ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਛ ਨਹੀਂ ਹੁੰਦਾ, ਜਮਾ ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈ। ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਤੁਹਾਡੇ ਕੋਲੇ ਆ, ਤੁਹਾਡੇ ਯਾਰਾਂ ਮਿੱਤਰਾਂ ਕੋਲੇ ਆ, ਕਿਸੇ ਰਿਸ਼ਤੇਦਾਰਾਂ ਕੋਲੇ ਆ, ਬਸ ਭੇਜ ਦਿਆ ਕਰੋ ਆਪਣੇ ਕੋਲੇ। ਬਾਕੀ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ? ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ, ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਪਹਿਲੀ ਵਾਰ ਜੇ ਤੁਸੀਂ ਆਪਣੇ ਚੈਨਲ ਤੇ ਪਹੁੰਚੇ ਹੋ ਜੀ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ। ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ Subscribe ਲਾਜ਼ਮੀ ਕਰ ਦਿਓ ਤੇ ਆਪਾਂ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਘਰ ਕੋਠੀ ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਕਰੋ ਜੀ ਕਮੈਂਟ, ਲੈ ਕੇ ਆਪਾਂ ਪਹੁੰਚ ਜਾਵਾਂਗੇ। ਬਾਕੀ ਕਿਸੇ ਨੇ ਕੁਝ ਵੀ ਵੇਚਣਾ ਹੈ ਕੋਠੀ ਤੋਂ ਘਰ ਮਕਾਨ, ਆਪਣੇ ਕੋਲੇ ਭੇਜੋ, ਆਪਣਾ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲ ਹੀ ਰਿਹਾ।